ਸਤਿ ਸ੍ਰੀ ਅਕਾਲ ਬਾਬਿਓ। ਟਰੈਕਟਰ ਤਾਂ ਤੁਸੀਂ ਬਹੁਤ ਦੇਖੇ ਹੋਣਗੇ ਆਪਦੀ ਜ਼ਿੰਦਗੀ ਦੇ ਵਿੱਚ, ਪਰ ਇਹੋ ਜਿਹਾ ਪਹਿਲੀ ਵਾਰ ਦੇਖਿਆ ਹੋਣਾਗਾ। ਨਿਊ ਹਾਲੈਂਡ ਦੋ ਸੌ ਦਸ ਹਾਰਸ ਪਾਵਰ। ਬਾਈ ਸੰਦੀਪ ਕੋਟ ਫਤਿਹ ਤੋਂ ਪਹੁੰਚਿਆ ਸੀ ਆਪਣੇ ਕੋਲੇ। ਬਾਈ ਕਹਿੰਦਾ ਵੀ ਬਾਈ ਆਹ ਟਰੈਕਟਰ ਮਗਰ ਆਪਾਂ ਕਰਾਹਾ ਤੁਹਾਡੇ ਤੋਂ ਬਣਾਉਣਾ ਗਾ। ਸੋ ਬਾਈ ਨੂੰ ਆਪਾਂ ਸੁਜੈਸਟ ਕੀਤਾ ਬਾਈ ਵੀ ਤਿੰਨ ਸਾਢੇ ਤਿੰਨ ਕੁਆਂਟਲ ਦਾ ਕਰਾਹਾ ਇਸ ਟਰੈਕਟਰ ਮਗਰ ਆਪਣੇ ਮਗਰ ਬਣੂਗਾ। ਟਾਇਰ ਵੀ ਬਹੁਤ ਵੱਡੇ ਸੀਗੇ ਬਾਈ ਟਰੈਕਟਰ ਦੇ, ਛੇ ਸੌ ਪੰਜਾਹ ਪੰਜਾਹ ਬਿਆਲੀ, ਤੇ ਮੂਹਰਲੇ ਤੀਹ ਵਾਲੇ ਟਾਇਰ ਸੀ, ਪਿਛਲੇ ਬਿਆਲੀ ਵਾਲੇ ਸੀ। ਉਹ ਬਹੁਤ ਤਗੜਾ ਟਰੈਕਟਰ ਆ ਬਾਈ, ਪਾਵਰ ਬਹੁਤ ਹੈ, ਏਸੀ ਸਾਰੀਆਂ ਸਹੂਲਤਾਂ ਵਿੱਚ। ਟਰੈਕਟਰ ਕਾਹਦਾ ਯਾਰ, ਉੱਡੀ ਕਾਰ ਹੀ ਆ ਬਸ। ਵੀਹ ਇੱਕੀ ਗੇਅਰ ਆ ਇਹਦੇ, ਬਾਈ ਕਹਿੰਦਾ ਤੇਰਾਂ ਗੇਅਰ ਹੀ ਪਏ ਕੋਟ ਫਤਿਹ ਤੇ ਇੱਥੇ ਤੱਕ ਆਉਣ ਵਾਸਤੇ। ਸੋ ਬਾਈ ਆਪਣੇ ਕੋਲ ਟਰੈਕਟਰ ਖੜਾ ਗਿਆ ਜੀ। ਸੋ ਕਰਾਹਾ ਬਾਈ ਨੂੰ ਰੈਡੀ ਕਰਕੇ ਆਪਾਂ ਫੁੱਲ ਵੀਡੀਓ ਆਪਣੇ YouTube channel ਤੇ Facebook page ਤੇ ਪਾਵਾਂਗੇ। ਸੋ ਆਪਣੇ ਨਾਲ ਜੁੜੇ ਰਹੋ ਤੇ ਦੇਖੋ ਵੀ ਕਿਵੇਂ ਲੱਗਦਾ ਕਰਾਹਾ। ਸੋ ਟਰੈਕਟਰ ਕਰਾਹਾ ਤਿਆਰ ਹੋਈ ਜਾਂਦਾ, ਆਪਾਂ ਰੈਡੀ ਕਰਕੇ ਸ਼ਾਮ ਤਾਈਂ ਬਾਈਆਂ ਨੂੰ ਦੇ ਦਿਆਂਗੇ। ਸੋ ਫੁੱਲ ਵੀਡੀਓ ਪਾਵਾਂਗੇ ਆਪਾਂ, ਸੋ ਜੁੜੇ ਰਹੋ ਆਪਣੇ ਨਾਲ ਤੇ ਕਰ ਲਿਓ ਫੋਲੋ ਫੇਸਬੁੱਕ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ।